ਆਜ਼ਾਦੀ ਦਿਹਾੜੇ ਮੌਕੇ ਪਠਾਨਕੋਟ ਪੁਲਿਸ ਨੇ ਕੱਢਿਆ ਸ਼ਹਿਰ ਵਿਖੇ ਫਲੈਗ ਮਾਰਚ। ਫਲੈਗ ਮਾਰਚ 'ਚ ਜਵਾਨਾਂ ਦਿੱਤੀ ਆਪਣੀ ਸ਼ਮੂਲੀਅਤ। ਪੁਲਿਸ ਅਧਿਕਾਰੀਆਂ ਜ਼ਿਲ੍ਹੇ ਦੇ ਲੋਕਾਂ ਨੂੰ ਚਿੰਤਾ ਮੁਕਤ ਰਹਿਣ ਦੀ ਕੀਤੀ ਅਪੀਲ, ਸ਼ਰਾਰਤੀ ਅਨਸਰਾਂ ਨੂੰ ਦਿੱਤੀ ਚੇਤਾਵਨੀ। ਜ਼ਿਲ੍ਹਾ ਪਠਾਨਕੋਟ ਸਰਹੱਦੀ ਜ਼ਿਲ੍ਹਾ ਹੋਣ ਦੀ ਵਜ੍ਹਾ ਨਾਲ ਅਕਸਰ ਸੁਰਖੀਆਂ 'ਚ ਵੇਖਣ ਨੂੰ ਮਿਲਦਾ ਹੈ ਤੇ ਪਿਛਲੇ ਦਿਨੀਂ ਹੋਈਆਂ ਘਟਨਾਵਾਂ ਨੂੰ ਲੈ ਕੇ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ ਤੇ ਅਜਿਹੇ ਦੇ ਵਿੱਚ 15 ਅਗਸਤ ਦਾ ਸਮਾਗਮ ਆਉਣ ਨੂੰ ਹੈ ਤੇ ਉਸੇ ਦੇ ਚੱਲਦੇ ਪੁਲਿਸ ਵੱਲੋਂ ਆਪਣੀ ਮੁਸਤੈਦੀ ਵਧਾ ਦਿੱਤੀ ਗਈ ਹੈ। ਇਸ ਦੇ ਚੱਲਦੇ ਜਿੱਥੇ ਇੱਕ ਪਾਸੇ ਪੂਰੇ ਜ਼ਿਲ੍ਹੇ 'ਚ ਸਪੈਸ਼ਲ ਨਾਕੇ ਲਗਾਏ ਗਏ ਨੇ, ਉੱਥੇ ਹੀ ਦੂਜੇ ਪਾਸੇ ਅੱਜ ਪਠਾਨਕੋਟ ਪੁਲਿਸ ਵੱਲੋਂ ਫਲੈਗ ਮਾਰਚ ਕੱਢ ਲੋਕਾਂ ਨੂੰ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜਾਬ ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਹੈ ਤੇ ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਉਹਨਾਂ ਦਾ ਫਰਜ਼ ਹੈ। ਇਸ ਮੌਕੇ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਦਾ ਫਲੈਗ ਮਾਰਚ 15 ਅਗਸਤ ਨੂੰ ਵੇਖਦੇ ਹੋਏ ਕੱਢਿਆ ਜਾ ਰਿਹਾ ਹੈ, ਕਿਉਂਕਿ ਕਈ ਸਾਰੇ ਮਾੜੇ ਅਨਸਰ ਇਸ ਮੌਕੇ ਕਿਸੇ ਨਾ ਕਿਸੇ ਅਣਸੁਖਾਵੀ ਘਟਨਾ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਰਹਿੰਦੇ ਨੇ, ਪਰ ਸਾਡੇ ਵੱਲੋਂ ਜ਼ਿਲ੍ਹੇ ਦੇ ਲੋਕਾਂ ਨੂੰ ਭਰੋਸਾ ਦਿਵਾਇਆ ਜਾਂਦਾ ਹੈ ਕਿ ਪੰਜਾਬ ਪੁਲਿਸ ਹਰ ਵੇਲੇ ਆਪ ਦੀ ਸੇਵਾ ਦੇ ਵਿੱਚ ਹਾਜ਼ਰ ਹੈ ਅਤੇ ਅਜਿਹੀ ਕੋਈ ਵੀ ਘਟਨਾ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਨਹੀਂ ਵਾਪਰਨ ਦਿੱਤੀ ਜਾਏਗੀ। ਉਹਨਾਂ ਸ਼ਰਾਰਤੀ ਅਨਸਰਾਂ ਨੂੰ ਇਸ ਮੌਕੇ ਚੇਤਾਵਨੀ ਦਿੰਦੇ ਹੋਏ ਕਿਹਾ, ਜੇਕਰ ਕੋਈ ਸ਼ਰਾਰਤੀ ਅਨਸਰ ਇਸ ਪਵਿੱਤਰ ਦਿਹਾੜੇ ਮੌਕੇ ਕਿਸੇ ਵੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਤਾਂ ਜੋ ਮੁੜ ਕੋਈ ਵੀ ਦੇਸ਼ ਦੀ ਸੁਰੱਖਿਆ ਦੇ ਵਿੱਚ ਸਨਮਾਰੀ ਕਰਨ ਦੀ ਕੋਸ਼ਿਸ਼ ਨਾ ਕਰੇ।
ਕਿ 15 ਅਗਸਤ ਜਿਹੜੀ ਹੈ ਪਰਸੋਂ ਆ ਰਹੀ ਹੈ, ਇਹਦੇ ਮੱਦੇਨਜ਼ਰ ਆਪਣੇ ਜ਼ਿਲ੍ਹੇ ਨਹੀਂ ਬਲਕਿ ਪੂਰੇ ਪੰਜਾਬ 'ਚ ਫਲੈਗ ਮਾਰਚਿਸ ਤੇ ਔਰ ਇਹਤਿਆਤ ਦੇ ਤੌਰ ਤੇ ਕਾਫੀ ਜ਼ਿਆਦਾ ਜਿਹੜੀ ਸ਼ੋਅ ਫੋਰਸ ਕੀਤਾ ਜਾ ਰਿਹਾ। ਮੇਰੇ ਨਾਲ ਮੌਜੂਦ ਇੱਥੇ ਆਪਣੇ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਆ, ਨਾਲ ਐਸਐਚਓ ਸਾਹਿਬ ਮੌਜੂਦ ਹੈ। ਅੱਜ ਇਸੇ ਕਾਰਨ ਆਪਾਂ ਪਠਾਨਕੋਟ 'ਚ ਵੀ ਇੱਕ ਫਲੈਗ ਮਾਰਚ ਕੱਢ ਰਹੇ ਹਾਂ। ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਏ 'ਚ ਆਪਾਂ ਕਰ ਰਹੇ ਹਾਂ, ਇਹਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਹੈ, ਜਿਸ ਤਰ੍ਹਾਂ ਐਸਓਜੀ ਹੋ ਗਈ, ਐਸਐਸਜੀ ਹੋ ਗਈ, ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ, ਇਸ ਤੋਂ ਇਲਾਵਾ ਪੀਸੀਆਰ ਤੇ ਹੋਰ ਜਿਹੜੇ ਅਮਲਾ ਜਿਹੜਾ ਉਹਨੂੰ ਆਪਾਂ ਯੂਜ਼ ਕਰ ਰਹੇ ਹਾਂ। ਤੇ ਇਹਦਾ ਜਿਹੜਾ ਮੇਨ ਉਦੇਸ਼ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਉਹ ਇਹ ਹੈ ਕਿ 15 ਅਗਸਤ ਆ ਰਹੀ ਹੈ, ਉਹਦੇ ਮੱਦੇਨਜ਼ਰ ਆਪਾਂ ਜਿਹੜਾ ਲੋਕਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣਾ ਚਾਹੁੰਦੇ ਹਾਂ ਕਿ ਫੋਰਸ ਉਹਨਾਂ ਨਾਲ ਖੜ੍ਹੀ ਹੈ ਤੇ ਪੂਰੀ ਮੁਸਤੈਦੀ ਨਾਲ ਜਿਹੜੀ ਹੈ ਡਿਊਟੀ ਨਿਭਾ ਰਹੀ ਹੈ। ਇਹ ਤੇ ਸਿਰਫ ਇੱਕ ਫਲੈਗ ਮਾਰਚ ਦੀ ਗੱਲ ਹੋ ਗਈ, ਬਾਕੀ ਅਦਰਵਾਈਜ਼ ਵੀ ਆਪਾਂ ਜ਼ਿਲ੍ਹਿਆਂ 'ਚ ਕਾਫੀ ਆਪਣੇ ਨਾਕੇ ਜਿਹੜੇ ਆ ਉਹਨਾਂ ਤੇ ਨਫਰੀ ਵਧਾਤੀ ਹੈ ਤਾਂ ਰੈਗੂਲਰ ਚੈਕਿੰਗ ਚੱਲ ਰਹੀ ਹੈ ਡੇ ਐਂਡ ਨਾਈਟ ਵੀ, ਹੋਟਲਾਂ ਦੀ, ਹੋਰ ਜਿਹੜੇ ਪਬਲਿਕ ਪਲੇਸਿਸ ਹੈ, ਜਿਸ ਤਰ੍ਹਾਂ ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ, ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ। ਤੇ ਪਠਾਨਕੋਟ 'ਚ ਜਿਹੜੀ ਫੋਰਸ ਹੈ ਆਪਣੀ ਜ਼ਿਲ੍ਹੇ ਦੀ, ਉਹ ਪੂਰੀ ਮੁਸਤੈਦ ਹੈ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕਿ 15 ਅਗਸਤ ਦਾ ਜਿਹੜਾ ਫੰਕਸ਼ਨ ਆ ਬਿਲਕੁਲ ਵਧੀਆ ਤਰੀਕੇ ਨਾਲ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਏ, ਨਾ ਹੀ ਲਾਅ ਐਂਡ ਆਰਡਰ ਦੀ ਸਾਈਡ ਤੋਂ, ਨਾ ਹੀ ਸਿਕਿਉਰਿਟੀ ਸਾਈਡ ਤੋਂ।
ਪੈਰਾਮਿਲਟਰੀ ਫੋਰਸ ਵੀ ਡਿਪਲੋਏ ਕੀਤੀ ਗਈ ਸਰ?
ਜੀ, ਪੈਰਾਮਿਲਟਰੀ ਦੀ ਸਾਨੂੰ ਕੁਛ ਇੱਥੇ ਕੰਪਨੀਜ਼ ਮਿਲੀ ਹੈ, ਜਿਹਦੇ ਵਿੱਚ BSF ਸ਼ਾਮਲ ਹੈ। ਉਹਨਾਂ ਨੂੰ ਆਪਾਂ ਆਲਰੇਡੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਜਿਹੜੀ ਨਾਕਿਆਂ ਤੇ ਨਫਰੀ ਵਧਾਈ ਹੈ, ਉੱਥੇ ਉਹਨਾਂ ਨੂੰ ਲਾਇਆ ਹੋਇਆ ਤੇ ਆਪਾਂ ਪੂਰਾ ਜਿਹੜੀ ਹੈ ਜਿਹੜੀ ਪੈਰਾਮਿਲਟਰੀ ਦੀ ਫੋਰਸ ਉਹਨਾਂ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਹੈ ਸਿਚੁਏਸ਼ਨ ਇੱਥੇ ਨਾਰਮਲ ਰੱਖੀ ਜਾ ਸਕੇ।
ਅਣਪਛਾਤੇ ਲੋਕਾਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ, ਉਹਦੀ ਕੀ ਸਟੇਟਸ ਹੈ?
ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੀ ਅਣਪਛਾਤੇ ਲੋਕਾਂ ਦੀ ਪਹਿਲੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਆਈ ਸੀ। ਆਪਾਂ ਹਰ ਇੱਕ ਜਿਹੜੀ ਸਿੰਗਲ ਸਿੰਗਲ ਇਨਫੋਰਮੇਸ਼ਨ ਉਹਨੂੰ ਗਹਿਰਾਈ ਨਾਲ ਲਿਆ, ਗਹਿਨ ਉਹਦੀ ਜਾਂਚ ਕੀਤੀ ਗਈ ਤੇ ਹਾਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸ਼ੱਕੀ ਸਾਹਮਣੇ ਨਹੀਂ ਆਈ ਜਿਹਦੇ ਉੱਪਰ ਆਪਾਂ ਕੁਝ ਤੁਹਾਨੂੰ ਅਲੱਗ ਤੋਂ ਦੱਸ ਸਕੀਏ। ਫਿਰ ਵੀ ਇਹਤਿਆਤ ਦੇ ਤੌਰ ਤੇ ਆਪਾਂ ਰੈਗੂਲਰਲੀ ਜਿਹੜੀਆਂ ਸਰਚਿਜ਼ ਔਰ ਬਾਕੀ ਚੀਜ਼ਾਂ ਕਰ ਰਹੇ ਹਾਂ ਤੇ ਕੋਈ ਵੀ ਜਿਹੜੀ ਛੋਟੀ ਤੋਂ ਛੋਟੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ, ਉਹਨੂੰ ਆਪਾਂ ਗਹਿਰਾਈ 'ਚ ਜਾ ਕੇ ਚੈੱਕ ਕਰਨੇ ਆ ਤੇ ਰੂਲ ਆਊਟ ਕਰਨੇ ਆ।
ਲੋਕਾਂ ਨੂੰ ਅਪੀਲ ਸਰ ਕੋਈ?
ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ 15 ਅਗਸਤ, ਜਿਸ ਤਰ੍ਹਾਂ ਤੁਹਾਨੂੰ ਪਤਾ, ਬੜਾ ਸੈਂਸਿਟਿਵ ਇੱਕ ਡੇ ਬਣ ਜਾਂਦਾ ਸਿਕਿਉਰਿਟੀ ਦੇ ਪੱਖੋਂ। ਕੋਈ ਵੀ ਉਹਨਾਂ ਨੂੰ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਲੱਗਦੀ ਹੈ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰਨ। ਆਪਣੇ ਪੁਲਿਸ ਦੇ ਹੈਲਪਲਾਈਨ ਨੰਬਰ ਸਾਰਿਆਂ ਨਾਲ ਆਪਾਂ ਸ਼ੇਅਰ ਕੀਤੇ, ਅਦਰਵਾਈਜ਼ ਨੈੱਟ ਤੋਂ ਵੀ ਮਿਲ ਜਾਂਦੇ ਆ ਤੇ ਉਹ ਆਪਣੇ ਮੁਤੱਲਕ SHO ਨੂੰ ਵੀ ਦੱਸ ਸਕਦੇ ਆ। ਬਸ ਇਹਦੇ 'ਚ ਇਹ ਆ ਕਿ ਵੀ ਇਨਫੋਰਮੇਸ਼ਨ ਇਮੀਡੀਏਟਲੀ ਸ਼ੇਅਰ ਕਰਨ ਤਾਂ ਕਿ ਆਪਾਂ ਉਹਨੂੰ ਵੈਰੀਫਾਈ ਕਰ ਸਕੀਏ ਤੇ ਰੂਲ ਆਊਟ ਕਰ ਸਕੀਏ। ਧੰਨਵਾਦ।